ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ। ਤੇ ਅੱਜ ਦਾ ਆਰਡਰ ਜਿਹੜਾ ਹੈਗਾ ਜੀ, ਹਰਚੋਵਾਲ ਤੋਂ 5-4 ਕਿਲੋਮੀਟਰ ਅੱਗੇ ਪੁਰਾਣੀ ਕੀੜੀ, ਤੇ ਅੱਜ ਉੱਥੇ ਜਾਵਾਂਗੇ। ਤੇ ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤੇ 9855300769 ਤੇ ਕਰੋ ਫੋਨ। ਚਾਹੇ ਤੁਸੀਂ ਹੋਮ ਡਿਲੀਵਰੀ ਲੈਣੀ, ਚਾਹੇ ਤੁਸੀਂ ਆਨਲਾਈਨ ਸੌਦਾ ਮੰਗਵਾਉਣਾ ਹੋਵੇ, ਤੇ ਸਾਡਾ ਨੰਬਰ ਹੈ 9855300769। ਸਾਡਾ YouTube channel ਹੈ ਤਰਲੋਕ ਸੁਰੇਖਾ ਔਰ ਸਾਡਾ Instagram channel ਹੈ, ਉਹ ਵੀ ਤਰਲੋਕ ਸੁਰੇਖਾ। ਸਾਡੇ YouTube channel ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ। ਅਗਰ ਸਾਡੀ ਵੀਡੀਓ ਤੁਸੀਂ ਇੰਸਟਾਗ੍ਰਾਮ ਪੇਜ ਤੇ ਦੇਖਦੇ ਹੋ ਤਾਂ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਅੱਜ ਦਾ ਆਰਡਰ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਕੀੜੀ, ਲਾਡੀ ਡਰਾਈਵਰ ਸਾਹਿਬ ਦੇ ਘਰ। ਠੀਕ ਹੈ ਜੀ, ਆਓ ਫਿਰ ਲੈ ਚੱਲਦੇ ਹਾਂ ਤੁਹਾਨੂੰ ਉਹਨਾਂ ਦੇ ਨਿਵਾਸ ਤੇ, ਪਿੰਡ ਪੁਰਾਣੀ ਕੀੜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਹਾਂ ਪਿੰਡ ਪੁਰਾਣੀ ਕੀੜੀ ਤੇ ਸਾਡੇ ਡਰਾਈਵਰ ਸਾਹਿਬ, ਲਾਡੀ ਡਰਾਈਵਰ ਸਾਹਿਬ ਦੇ, ਉਹਨਾਂ ਦੇ ਘਰ ਪਹੁੰਚੇ ਆ। ਉਹਨਾਂ ਨੇ ਸਾਨੂੰ ਕੀਤਾ ਫੋਨ ਤੇ ਇਹਨਾਂ ਨੂੰ ਅੱਜ ਦੇ ਕੇ ਜਾਵਾਂਗੇ ਜੀ ਸਪੈਸ਼ਲ ਮੰਜੇ ਦੇ ਕਵਰ। ਇੱਧਰ ਸਾਡੇ ਇੱਕ ਵੱਡੇ ਭੈਣ ਜੀ ਖੜੇ, ਹੋਰ ਸਾਡੀਆਂ ਭੈਣਾਂ ਖੜੀਆਂ ਵੇ ਤੇ ਇਹਨਾਂ ਨੇ ਕੁਝ ਜੋੜੇ ਖਰੀਦੇ ਆ ਤੇ ਬਾਕੀ ਜੋੜੇ ਹੋਰ ਇਹਨਾਂ ਲੈਣੇ ਆ। ਤੇ ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤੇ 9855300769 ਤੇ ਕਰੋ ਫੋਨ। ਸਾਡਾ YouTube channel ਹੈ ਤਰਲੋਕ ਸੁਰੇਖਾ ਔਰ ਸਾਡਾ ਇੰਸਟਾਗ੍ਰਾਮ ਚੈਨਲ ਹੈ ਤਰਲੋਕ ਸੁਰੇਖਾ ਜੀ। ਕੋਈ ਵੀ ਤੁਸੀਂ ਆਨਲਾਈਨ ਸੌਦਾ ਮੰਗਵਾਉਣਾ ਹੋਵੇ, ਹੋਮ ਡਿਲੀਵਰੀ ਲੈਣੀ ਹੋਵੇ ਤੇ ਇਸੇ ਕਾਲ ਨੰਬਰ ਤੇ ਤੁਸੀਂ ਕਾਲ ਕਰ ਸਕਦੇ। ਸਪੈਸ਼ਲ ਟ੍ਰੈਂਡ ਚੱਲ ਰਿਹਾ ਜੀ ਮੰਜਿਆਂ ਦੇ ਕਵਰ ਦਾ, ਗੱਦਿਆਂ ਦੇ ਕਵਰ ਦਾ, ਤਲਾਈਆਂ ਦੇ ਕਵਰ ਦਾ, ਏਸੀ ਦੇ ਕਵਰ ਦਾ, ਫਰਿੱਜਾਂ ਦੇ ਕਵਰ ਦਾ, ਵਾਸ਼ਿੰਗ ਮਸ਼ੀਨ ਦੇ ਕਵਰ, ਹਰ ਇੱਕ ਚੀਜ਼, ਜਿਹੜੀ ਚੀਜ਼ ਤੁਸੀਂ ਲੈਣਾ ਚਾਹੁੰਦੇ ਹੋ ਤੇ ਸਾਨੂੰ ਫੋਨ ਕਰੋ। ਜੇ ਤੁਹਾਡਾ ਏਰੀਆ ਲਾਗੇ ਹੋਏਗਾ, ਤੁਹਾਨੂੰ ਹੋਮ ਡਿਲੀਵਰੀ ਦੇਵਾਂਗੇ। ਤੁਹਾਡਾ ਏਰੀਆ ਦੂਰ ਹੋਵੇਗਾ ਤੇ ਤੁਹਾਨੂੰ ਪਾਰਸਲ ਕਰਕੇ ਤੁਹਾਡਾ ਸਮਾਨ ਜਿਹੜਾ ਤੁਹਾਡੇ ਤੱਕ ਭੇਜ ਦਿੱਤਾ ਜਾਊਗਾ। ਠੀਕ ਹੈ ਜੀ, ਧੰਨਵਾਦ ਜੀ।